ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ ਪੈ ਜਾਂਦਾ ਜੀ। ਬਾਈ ਕੋਲ ਤਾਜੀ ਸੂਈ ਗਾਂ ਬਕਊ ਹੈ ਜੀ, ਠੀਕ ਹੈ ਜੀ, ਸਾਹੀਵਾਲ ਆ ਤੇ ਮਗਰ ਵੀ ਕਰਮਾਂ ਵਾਲੀ ਦੇ ਬੱਸੀ ਆ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਪਹਿਲਾ ਸੂਆ ਸੂਈ ਆ, ਠੀਕ ਹੈ ਜੀ। ਦੁੱਧ ਬਾਈ ਦੱਸਦਾ ਸੱਤ ਲੀਟਰ, ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲੈ ਜਾ ਜਾ ਸਕਦੇ ਹੋ ਭਰਾ। ਰੇਟ ਬਾਈ ਦੱਸਦਾ ਪੈਂਤੀ ਹਜ਼ਾਰ ਮੰਗਦਾ, ਠੀਕ ਹੈ ਨਾ। ਦੇਣੀ ਬਾਈ ਕਹਿੰਦਾ ਬੱਤੀ ਹਜ਼ਾਰ ਦੀ ਆ, ਠੀਕ ਹੈ ਨਾ। ਲਓ ਜੀ, ਬਾਕੀ ਤੁਹਾਨੂੰ ਦਿਖਾ ਦਿੰਦਾ ਚਲੋ ਥਾਂ ਥੂਣ ਥੋੜਾ ਡਰ ਜਾਂਦੇ ਕੈਮਰੇ ਤੋਂ ਜਾਨਵਰ। ਲਓ ਜੀ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਦੁੱਧ ਬਹੁਤ ਵਧੀਆ ਹੁੰਦਾ, ਮੱਝਾਂ ਵਰਗਾ ਹੁੰਦਾ ਇਹਦਾ ਕਰਮਾਂ ਵਾਲੀ ਦਾ, ਤੇ ਮਗਰ ਵੀ ਕਰਮਾਂ ਵਾਲੀ ਦੇ ਵੱਸੀ ਆ। ਜਿਹਨੂੰ ਪਤਾ, ਠੀਕ ਹੈ ਨਾ, ਦੁੱਧ ਦੁੱਧ ਪੀਤਾ ਇਹ ਗਾਂ ਦਾ ਤਾਂ ਬਹੁਤ ਵਧੀਆ ਗਾਂ ਹੈ, ਠੀਕ ਹੈ ਨਾ, ਵੱਸੀ। ਤੇ ਪਹਿਲਾ ਸੂਆ ਸੂਈ ਵੀ ਆ, ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay bye.